ਹਸਤ ਖੇਲਤ ਤੇਰੇ ਦੇਹੁਰੇ ਆਇਆ।
ਹਾਂ,
ਭਗਤੀ ਕਰਤ ਨਾਮਾ ਪਕਰ ਉਠਾਇਆ।
ਨਾਮਦੇਵ ਨੇ ਦੱਸਿਆ, ਦੋ ਕਿਸਮ ਦੀ ਜ਼ਿੰਦਗੀ ਦੱਸੀ ਹੈ, ਗਰੀਬ ਦੀ ਜ਼ਿੰਦਗੀ ਦੱਸੀ ਹੈ, ਇੱਕ ਅਮੀਰ ਦੀ ਜ਼ਿੰਦਗੀ ਦੱਸੀ ਹੈ। ਉਹ ਕਹਿੰਦਾ ਚਾਹੇ ਗਰੀਬੀ ਅਮੀਰੀ ਦੋਏ ਜਨਮ, ਦੋ ਪ੍ਰਕਾਰ ਦੇ ਜਨਮਾਂ ਦੇ ਵਿੱਚ ਹੱਸਦਾ ਖੇਲਦਾ, ਹੁਣ ਇਹ ਜਨਮ 'ਚ ਤੇਰੇ ਦੇਹੁਰੇ ਆ ਗਿਆ, ਤੇਰੇ ਦਰ ਤੇ ਆ ਗਿਆ। ਪਿੱਛੇ ਹੱਸਦਾ ਵੀ ਰਿਹਾ, ਖੇਲਦਾ ਵੀ ਰਿਹਾ, ਪਰ ਹੁਣ ਤੇਰੇ ਦੇਹੁਰੇ, ਤੇਰੇ ਨਹੀਂ ਆਇਆ ਪਹਿਲਾਂ ਦੇਹੁਰੇ ਤੇ, ਹੁਣ ਐਤਕੀ ਤੇਰੇ ਦੇਹੁਰੇ ਤੇ ਆ ਗਿਆ, ਤੇਰੇ ਦਰ ਤੇ ਦਰਵਾਜ਼ੇ ਤੇ ਆ ਗਿਆ, ਤੇਰੇ ਦੇਹੁਰੇ ਆਇਆ।
ਭਗਤੀ ਕਰਤ ਨਾਮਾ ਪਕਰ ਉਠਾਇਆ।
ਭਗਤੀ ਕਰਦਾ ਕਰਦਾ ਨਾਮਾ ਉਠਾ ਲਿਆ, ਉਠਾ ਲਿਆ। ਜਿਵੇਂ ਬੀਜ ਦੇ ਵਿੱਚ ਦਾਣਾ ਹੁੰਦਾ ਨਾ, ਉਹ ਜਦ ਉੱਠਦਾ ਹੈ ਤਾਂ ਲੰਮਾ ਹੋ ਜਾਂਦਾ, ਜੜ ਵੀ ਉਹਦੀ ਸਿੱਧੀ ਹੋ ਜਾਂਦੀ ਹੈ। ਐਂ ਉੱਠਿਆ, ਉੱਠ ਫਰੀਦਾ ਸੁੱਤਿਆ, ਜਾਗਿਆ, ਪਤਾ ਲੱਗਿਆ ਉਹ ਇਹ ਤਾਂ ਗੱਲ ਹੋਰ ਹੈ।
ਸੁਤਿਆ।
ਨਾਮਦੇਵ ਵੀ ਕੁਝ ਹੋਰੇ ਸਮਝਦਾ ਸੀ ਪਹਿਲਾਂ, ਬੀਠਲ ਨੂੰ ਕੁਝ ਹੋਰੇ ਸਮਝਦਾ ਸੀ, ਸਾਰੇ ਭਗਤ ਹੋਰੇ ਕੋ ਸਮਝਦੇ ਸੀ। ਜਿਹੜੀ ਮੱਤ ਹੈ ਪਹਿਲਾਂ ਗੁਰਮਤਿ ਪ੍ਰਗਟ ਨਹੀਂ ਸੀ ਕਬੀਰ ਵੇਲੇ, ਭਗਤਾਂ ਵੇਲੇ। ਜਿਵੇਂ ਹੁਣ ਹੋਰੇ ਕੋ ਸਮਝਦੇ ਸੀ ਨਾ ਗੁਰਮਤਿ ਨੂੰ, ਐਵੇਂ ਉਦੋਂ ਵੀ ਸਮਝਦੇ ਸੀ ਸਾਰੇ। ਪਕੜ ਉਠਾਇਆ, ਹੁਣ ਜਾਗਿਆ ਨਾਮ। ਕਬੀਰ ਨੇ ਆਪ ਦੱਸਿਆ ਵੀ ਮੈਂ ਇੰਨਾ ਚਿਰ ਮਾਲਾ ਫੇਰੀ, ਮੇਰਾ ਜਨਮ ਸਾਰਾ ਕਾਸ਼ੀ ਦੇ ਵਿੱਚ ਬਰਬਾਦ ਹੋ ਗਿਆ, ਸਗਲ ਜਨਮ ਸ਼ਿਵਪੁਰੀ ਗਵਾਇਆ। ਕਿਉਂ ਗਵਾਇਆ? ਗਿਆਨ ਹੈ ਨਹੀਂ ਸੀ। ਹੋਰੇ ਰਾਹ ਪਏ ਸੀ, ਮੂਰਤੀ ਪੂਜਾ ਵਾਲੇ ਰਾਹ ਪਿਆ ਸੀ, ਮਾਲਾ ਫੇਰਦਾ ਸੀ। ਇਹ ਜਿਹੜਾ ਪ੍ਰਚਾਰ ਸੀ ਪਿੱਛੇ, ਇਹ ਠੱਗਾਂ ਦਾ ਪ੍ਰਚਾਰ ਸੀ। ਠੱਗਾਂ ਦਾ ਪ੍ਰਚਾਰ ਸ਼ੁਰੂ ਕੀਤਾ ਹੋਇਆ ਸੀ। ਮੂਰਖ ਔਰ ਬੇਵਕੂਫ ਜਿਹੜੇ ਸੀ ਵਿਚਾਰੇ, ਅਗਿਆਨੀ ਐਂ ਕਹਿ ਲਓ, ਉਹ ਪ੍ਰਚਾਰ ਰਹੇ ਸੀ। ਉਹਨਾਂ ਦੀ ਆਪਣੀ ਤਸੱਲੀ ਹੋਈ ਨਹੀਂ ਸੀ ਔਰ ਬਸ ਇਹ ਤਾਂ ਬੁੱਧੀ ਹੋਈ ਨਹੀਂ ਸੀ ਉਹਨਾਂ ਦੀ, ਬਹੁਤੀ ਜਗ੍ਹਾ ਤੇ ਬੁੱਧੀ ਉਹ ਥੋੜ੍ਹੀ ਸੀ। ਉਹਨਾਂ ਨੂੰ ਕੋਈ ਦੱਸੇ ਤਾਂ ਹੀ ਪਤਾ ਲੱਗਣਾ ਸੀ, ਆਪਣੀ ਬੁੱਧੀ ਨਹੀਂ ਸੀ ਇੰਨੀ ਉਹਨਾਂ ਦੀ।
ਲੈ ਕਮਲੀ ਚਲਿਓ ਪਲਟਾਏ, ਦੇਹੁਰੈ ਪਾਛੇ ਬੈਠਾ ਜਾਏ।
ਲੈ ਕਮਲੀ ਕਮਲੀ ਚਲਿਓ ਪਲਟਾਏ, ਬੜੀ ਭਰਮ ਵਾਲੀ ਔੜੀ ਹੋਈ ਸੀ ਨਾ, ਪਹਿਲਾਂ ਭਰਮ ਔੜਿਆ ਸੀ। ਭਰਮ ਕੀ ਸੀ ਵੀ ਮੇਰੀ ਹੀਨੜੀ ਜਾਤ ਹੈ, ਮੇਰੇ 'ਚ ਨਹੀਂ, ਮੇਰੀ ਨਹੀਂ ਕਾਮਯਾਬ ਹੋ ਸਕਦੀ ਭਗਤੀ। ਇਹ ਕਮਲੀ ਮੱਤ ਸੀ, ਉਹਨਾਂ ਦਾ ਸੱਚ ਮੰਨਿਆ ਹੋਇਆ ਸੀ। ਮਹਾ ਝੂਠਿਆਂ ਦੀ ਗੱਲ ਸੱਚ ਮੰਨ ਲਈ। ਕਮਲੀਓ ਮੱਤ ਸੀ ਜਿਹਨੇ, ਉਹ ਕਮਲੀਓ ਸੀ ਅਕਲ ਜਿਹਨੇ ਝੂਠਿਆਂ ਦੀ ਗੱਲ ਨੂੰ ਸੱਚ ਮੰਨ ਲਿਆ।
ਜਦ ਤੇਰਾ ਅੰਤਰਾਤਮਾ ਕਹਿੰਦਾ ਬਈ ਮੈਂ ਭਗਤੀ ਕਰ ਸਕਦਾ, ਕਰਨੀ ਚਾਹੀਦੀ ਹੈ ਮੈਨੂੰ ਵੀ, ਫਿਰ ਅੰਦਰ ਵਾਲੇ ਨੂੰ ਜ਼ਿਆਦਾ ਪਤਾ, ਬਾਹਰ ਵਾਲਿਆਂ ਦੀ ਗੱਲ ਸੁਣੀ ਜਾਂਦਾ, ਬਾਹਰ ਵਾਲਿਆਂ ਦੀ ਗੱਲ ਕੁਝ ਹੋਰ ਹੈ, ਅੰਦਰ ਜਿਹੜਾ ਬੈਠਾ ਉਹਦੀ ਗੱਲ ਕੁਝ ਹੋਰ ਹੈ। ਉਹਨਾਂ ਦੀ ਗੱਲ ਤੇ ਵੀ ਭਰੋਸਾ ਕਰੀ ਜਾਂਦਾ। ਫਿਰ ਉਹਨਾਂ ਦੀ ਗੱਲ ਤਾਂ ਉਹਨੇ ਕਿਹਾ ਵੀ ਉਹ ਝੂਠ ਬੋਲਦੇ ਨੇ, ਬਾਕੀ ਸਾਬਤ ਹੋ ਗਿਆ ਨਾ। ਜਦ ਅੰਦਰੋਂ ਗਿਆਨ ਪੈਦਾ ਹੋ ਗਿਆ, ਆਪਣਾ ਜਾਗਿਆ, ਇਹ ਤਾਂ ਝੂਠੇ ਨੇ ਸਾਰੇ। ਕਬੀਰ ਤਾਂ ਦੇਖ ਲਿਆ ਸੀ, ਉਹ ਵੀ ਤਾਂ ਜਲਾਹਾ ਹੀ ਆ, ਉਹਦੀ ਕਿਹੜਾ ਮੱਤ, ਉਹਦੀ ਵੀ ਗੁਰਮੱਤ ਹੈ, ਉੱਥੋਂ ਹੀ ਤਾਂ ਮੱਤ ਮਿਲੀ ਹੈ। ਉਹਨੇ ਕਿਹਾ ਹੀ ਸੀ, ਪੰਡਿਆ ਪੰਡਿਆ ਕਵਨ ਕੁਮਤ ਤੁਮ ਲਾਗੇ। ਉਹ ਕਹਿੰਦਾ ਵੀ ਬਿਲਕੁਲ ਠੀਕ ਕਹਿੰਦਾ ਕਬੀਰ, ਇਹ ਕੁਮੱਤੇ ਲੱਗੇ ਹੋਏ ਨੇ, ਪੁੱਠੀ ਮੱਤੇ ਰਾਹ ਪੰਡਿਆ ਦੀ ਪੰਡਤ ਦੀ ਤਾਂ ਮੱਤੇ ਪੁੱਠੀ ਹੈ। ਕਵਨ ਕੁਮਤ ਤੁਮ ਲਾਗੇ ਬੂਡੋਗੇ ਪਰਵਾਰ ਸਕਲ ਸਿਉ ਨਾਮ ਨਾ ਜਪਬੋ ਅਭਾਗੇ। ਉਹ ਤਾਂ ਜਿਹੜਾ ਜਪ ਰਿਹਾ ਪੰਡਾ, ਉਹਦਾ ਨਾਮ ਹੈ ਉਹ ਨਹੀਂ। ਉਹ ਰਾਮ ਰਾਮ ਜਿਹੜਾ ਕਰਦਾ ਤਾਂ ਸਾਰਾ ਜਾਗੇ ਕਰਦਾ ਫਿਰਦਾ, ਇਹਨਾਂ ਤਾਂ ਕੋਈ ਪ੍ਰਾਪਤੀ ਹੈ ਹੀ ਨਹੀਂ ਇਹਨਾਂ ਨੂੰ। ਮੈਨੂੰ ਜਿਹੜੀ ਪ੍ਰਾਪਤੀ ਹੋਈ ਹੈ ਠੀਕ ਹੋਈ ਹੈ। ਕਬੀਰ ਠੀਕ ਕਹਿੰਦਾ, ਕਬੀਰ ਵਾਲੀ ਗੱਲ ਤੇ ਭਰੋਸਾ ਹੋ ਗਿਆ, ਕਬੀਰ ਵਾਲੀ ਬਾਣੀ ਤੇ ਸਾਰੀ ਤੇ ਭਰੋਸਾ ਹੋ ਗਿਆ।
ਭਰੋਸਾ।
ਆਪਣੇ ਕਮਲੀ ਮੱਠ ਨੂੰ ਪਲਟਤਾ ਵੀ ਕਬੀਰ ਠੀਕ ਹੈ, ਇਹ ਸਿਮਰਤ ਸ਼ਾਸਤਰ ਸਾਰੇ ਗਲਤ ਨੇ। ਇੱਥੋਂ ਮੱਤ ਪਲਟਦੀ ਹੈ ਉਹਦੀ। ਇਹ ਕਮਲੀ ਹੋਰ ਕਮਲੀ ਕਿਹੜਾ ਉਹ ਤੇ ਲਈ ਹੋਈ ਸੀ।
ਲੈ ਕਮਲੀ ਚੱਲਿਓ ਪਲਟਾਏ।
ਹਾਂ, ਚੱਲ ਪਿਆ ਅੱਗੇ ਚੱਲ ਪਿਆ, ਉਹਨੂੰ ਪਲਟਤਾ, ਪੁੱਠੀ ਕਰਤੀ ਮੱਤ ਉਹਨਾਂ ਦੀ। ਇਹਨਾਂ ਦੀ ਮੱਤ ਪੁੱਠੀ ਹੈ, ਉਹ ਮੱਤ ਪੁੱਠੀ ਹੈ, ਕਬੀਰ ਵਾਲੀ ਮੱਤ ਸਿੱਧੀ ਹੈ। ਜਿਹੜੀ ਥੱਲੇ ਸੀ ਅੰਦਰ ਰੱਖੀ ਮੱਤ, ਅੰਦਰ ਵਾਲੀ ਮੱਤ ਅੰਤਰਾਤਮਾ ਦੀ ਪ੍ਰਧਾਨਗੀ ਹੋ ਗਈ, ਮਨ ਮੱਤ ਥੱਲੇ ਆ ਗਈ। ਜਿਹੜੀ ਮਨ ਮੱਤ ਸੀ
ਉੱਪਰ।
ਉੱਪਰ ਪਹਿਲਾਂ, ਉਹ ਥੱਲੇ ਕਰਤੀ, ਗੁਰਮਤ ਉੱਤੇ ਕਰਤੀ। ਮਨ ਭਾਉਂਦੇ ਹੁਕਮ ਥੱਲੇ ਆ ਗਏ, ਗੁਰ ਕਾ ਭਾਣਾ ਉੱਪਰ ਆ ਗਿਆ, ਮਨ ਕਾ ਭਾਣਾ ਜਿਹੜਾ ਸੀ ਮਨ ਦੀ ਇੱਛਾ ਥੱਲੇ ਦਬਾਤੀ। ਗੁਰ ਕੇ ਭਾਣੇ ਚ ਆ ਗਿਆ, ਆਪਣਾ ਭਾਣਾ ਦਬਾਤਾ ਥੱਲੇ, ਪਲਟਾਤਾ। ਹਾਂਜੀ,
ਦੇਹੁਰੇ ਪਾਛੇ ਬੈਠਾ ਜਾਏ।
ਦੇਹੁਰੇ ਪਾਛੇ ਬੈਠਾ ਜਾਏ। ਹੁਣ ਉਹਦੇ ਪਿੱਛੇ ਬਹਿ ਗਿਆ, ਆਪਣੇ ਮਨ ਦੇ ਪਿੱਛੇ ਬਹਿ ਗਿਆ। ਮਨ ਨੂੰ ਅੱਗੇ ਲਾਇਆ ਹੋਇਆ, ਮਨ ਅੱਗੇ ਹੀ ਲੱਗਿਆ ਲਾਈਦਾ ਹੁੰਦਾ।
ਜਦ ਅੰਦਰਲਾ ਜਿਵੇਂ ਹੈ ਨਾ, ਜਾਂ ਅੰਦਰ ਨੂੰ ਸਫ਼ਰ ਕਰੀਦਾ, ਮਨ ਪਿੱਛੇ ਨਹੀਂ ਰੱਖੀਦਾ, ਮਨ ਤਾਂ ਪਿੱਛੇ ਭੱਜੂਗਾ। ਮੁਲਜ਼ਮ ਹਮੇਸ਼ਾ ਪੁਲਿਸ ਮੂਹਰੇ ਲਾ ਕੇ ਤੁਰਦੀ ਹੈ। ਜੇ ਮੁਲਜ਼ਮ ਫੜ ਕੇ ਲਿਆਵੇ ਨਾ, ਉਹਨੂੰ ਮੂਹਰੇ ਲਾ ਕੇ ਤੁਰੀਦਾ। ਤੁਸੀਂ ਮੂੰਹ ਪਿੱਛੇ ਛੱਡਤਾ ਹੋ, ਤੁਸੀਂ ਚੱਲੋ, ਫਿਰ ਉਹ ਆ ਜਾਊਗਾ ਹੌਲੀ ਹੌਲੀ ਆਪੇ, ਉਹ ਨਹੀਂ ਆਉਂਦਾ। ਇਹ ਮਨ ਮੁਲਜ਼ਮ ਹੈ, ਗ੍ਰਿਫਤਾਰ ਕੀਤਾ ਹੋਇਆ।
ਅੱਗੇ ਅੱਗੇ ਲਾ ਲਿਆ ਕਹਿੰਦੇ ਆਪਾਂ, ਅੱਗੇ ਅੱਗੇ ਲਾ ਲਿਆ।
ਹਾਂ, ਅੱਗੇ ਅੱਗੇ ਲਾ ਲਿਆ ਇਹਨੂੰ, ਆਪ ਪਿੱਛੇ ਹੋ ਗਿਆ।
ਦੇਹੁਰੇ ਪਾਛੇ ਬੈਠਾ ਜਾਏ।
ਮਨ ਵੀ ਬਿਠਾਲ ਲਿਆ। ਅਸਲ 'ਚ ਮਨੇ ਮੰਦਰ ਹੈ, ਮਨੇ ਦੇਹੁਰਾ। ਦੇਹੁਰਾ ਕੀ ਹੈ? ਦੇਹੁਰਾ ਮਨ ਨੂੰ ਹੈ, ਦੇਹੁਰਾ ਕਿਆ ਹੈ?
ਮਨ ਮੰਦਰ।
ਮਨ ਮੰਦਰ। ਬੁੱਧੀ ਪਿੱਛੇ ਬਹਿ ਗਈ, ਮਨ ਮੂਹਰੇ ਹੈ। ਹਿੱਲ ਕਿੱਧਰ ਹਿੱਲਦਾ? ਸੁਣ ਬਾਣੀ ਕਬੀਰ ਵਾਲੀ, ਹੁਣ ਸੁਣ ਕਬੀਰ ਕੀ ਕਹਿੰਦਾ। ਪਹਿਲਾਂ ਤਾਂ ਅੱਧਾ ਕੁ ਸੁਣਦਾ ਤਾਂ ਅੱਧਾ ਕੁ ਮੰਨਦਾ ਸੀ, ਅੱਧਾ ਕੁ ਨਹੀਂ ਮੰਨਦਾ। ਉਹ ਕਹਿੰਦੇ ਇਹ ਸੁਣ ਹੁਣ ਚੁੱਪ ਕਰਕੇ, ਉਹ ਤਾਂ ਜੋ ਕਹਿੰਦੇ ਨੇ ਠੀਕ ਹੈ, ਉਹਨੂੰ ਸੁਣਨ ਦੀ ਲੋੜ ਹੀ ਨਹੀਂ ਹੈ। ਉਹ ਸਭ ਕੱਚੀਆਂ ਗੱਲਾਂ ਨੇ। ਜਿਹੜੇ 14 awtar mnu ਦੇ ਨੇ 24ਆਂ 'ਚ, ਉਹੀ ਤਾਂ ਸਾਰੀ ਗੜਬੜ ਹੈ। ਗੜਬੜੇ 14 ਅਵਤਾਰਾਂ ਨੇ ਕੀਤੀ ਹੈ। ਜਿਹੜੇ 14 ਇਹਨਾਂ ਨੇ ਹੋਰ ਬਣਾਏ ਨੇ ਨਾ ਝੂਠੇ ਅਵਤਾਰ, ਉਹਨਾਂ ਨੇ ਗੜਬੜ ਕੀਤੀ ਹੈ। mnu ਦੇ 14 ਨੇ, 10 ਹੈਗੇ ਹੀ ਨੇ।
ਯਾਦ ਹੈਗੀ।
mnu ਹੈ ਮਨਮਤ, ਉੱਥੇ ਮਨ ਪ੍ਰਧਾਨ ਹੈ mnu ਦੇ ਵਿੱਚ, ਉੱਥੇ ਮਨਮਤ ਪ੍ਰਧਾਨ ਹੈ ਉਹਨਾਂ ਦੇ ਵਿੱਚ। ਗੀਤਾ ਦੇ ਵਿੱਚ ਵੀ ਮਨਮਤ ਹਾਵੀ ਹੈ। ਜੇ ਬਰੀਕੀ ਨਾਲ ਦੇਖੀਏ ਮਨਮਤ ਉੱਥੇ ਵੀ ਹਾਵੀ ਹੈ। ਹਾਵੀ ਤਾਂ ਨਹੀਂ ਸੀ ਇਸ ਵਕਤ ਜਿਹੜੀ ਗੀਤਾ ਉਹ 'ਚ ਕਰਤੀ ਇਹਨਾਂ ਨੇ। ਅੱਗੇ ਅੱਗੇ ਪਹਿਲਾਂ ਨਹੀਂ ਹਾਵੀ, ਇਸ ਵਕਤ ਰਲ ਗੱਡ ਕਰਤਾ। ਐਵੇਂ ਜਿੰਨੇ ਗ੍ਰੰਥ ਨੇ ਉਹਨਾਂ 'ਚ ਮਨਮਤ ਹਾਵੀ ਹੈ ਸਾਰੇ। ਪੁਰਾਣਾਂ 'ਚ ਸਾਰੇ ਮਨਮਤ ਹਾਵੀ ਹੈ, ਰਮਾਇਣ 'ਚ ਮਹਾਂਭਾਰਤ 'ਚ ਮਨਮਤ ਹਾਵੀ ਹੈ। ਇਹ ਸਾਰੇ awtar ਨੇ। ਸਿਮਰਤੀਆਂ ਜਿਹਦੀਆਂ ਮਨਮਤ ਹਾਵੀ ਕਰਦੀਆਂ ਨੇ ਗੁਰਮਤ ਤੇ, ਗੁਰਮਤ ਉੱਤੇ ਮਨਮਤ ਨੂੰ ਹਾਵੀ ਕਰਦੀਆਂ ਨੇ ਸਿਮਰਤੀਆਂ। ਪੁੱਠੀ ਕਰਤੀ ਮਤ ਲੋਕਾਂ ਦੀ, ਜਿਹੜੀ ਮਤ ਪੁੱਠੀ ਕਰਤੀ ਸੀ ਨੇ ਇਹਨਾਂ ਨੇ, ਮਾਇਆ ਪ੍ਰਧਾਨ ਕਰਤੀ ਸੀ। ਸਰੀਰ ਦੀ ਪੂਜਾ ਹੋਣ ਲੱਗੀ ਸੀ, ਦੇਹਧਾਰੀ ਦੀ ਪੂਜਾ, ਵਿਅਕਤੀ ਪੂਜਾ, ਇਹੀ ਮਤ ਪੁੱਠੀ ਸੀ। ਜਿਹੜੇ awtar ਬਣਾਏ ਵਿਅਕਤੀ ਪੂਜਾ ਕੀਤੀ ਉਹਨਾਂ ਦੀ।
ਦੱਤਾਤਰੇਯ ਵਿਅਕਤੀ ਪੂਜਾ ਦੀ ਇਜਾਜ਼ਤ ਨਹੀਂ ਦਿੰਦਾ, ਪਾਰਸਨਾਥ ਵਿਅਕਤੀ ਪੂਜਾ ਦੀ ਇਜਾਜ਼ਤ ਨਹੀਂ ਦਿੰਦਾ। ਉਹ ਬਾਕੀ ਤਾਂ ਵੇਦ ਲੈ ਕੇ ਆਉਂਦੇ ਨੇ ਸਾਰਿਆਂ ਦੇ ਉੱਪਰ। ਬਰਾ ਦੇ ਵਿੱਚ ਵੀ ਕਹਿੰਦੇ ਵੇਦ ਡੁਬੋਤੇ ਸਮੁੰਦਰ ਦੇ ਵਿੱਚੋਂ, ਸਮੁੰਦਰ ਚੋਂ ਵੇਦ ਕੱਢ ਕੇ ਲੈ ਕੇ ਆਇਆ। ਬਾਕੀ ਸਭ 10 awtar ਵੇਦ ਵਾਲੇ ਨੇ, ਇਹ 14 ਸਿਮਰਤੀਆਂ ਸ਼ਾਸਤਰਾਂ ਵਾਲੇ ਨੇ। ਇਹ 14 ਨੇ ਬੇੜੀ ਡੋਬੀ ਹੈ, ਭਗਤਾਂ ਨੇ ਕੱਢੀ ਸੀ ਇਹ ਬੇੜੀ ਡੋਬ ਨੇ ਸਾਰੇ ਬੇੜੇ ਜਰਜਰੇ ਨੇ ਇਹਨਾਂ ਦੇ ਕੀਤੇ ਹੋਏ ਜਾਣ ਕੇ, ਛੇਕਾਂ ਵਾਲੇ ਚਾੜ ਕੇ ਗਾਹਾਂ ਡੋਬਦੇ ਨੇ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰਾਂ ਛੇਕ ਪਾਏ ਨੇ, ਗਾਂਹ ਨਹੀਂ ਜਾਣ ਦੇਣਾ ਕੋਈ ਵੀ, ਇੱਥੇ ਡੋਬ ਕੇ ਮਾਰਨੇ ਨੇ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਤਿੰਨੇ ਨਹੀਂ ਚਾਹੁੰਦੇ ਕਿਸੇ ਦੀ ਮੁਕਤੀ ਹੋਵੇ। ਮੁਕਤੀ ਕਰਦਾ ਨਾਰਦ, ਤਿੰਨੇ ਨਾਰਦ ਦੇ ਖਿਲਾਫ, ਤਿੰਨਾਂ ਤੇ ਨਾਰਦ ਖਿਲਾਫ। ਇਹ ਤਾਂ ਗੱਲ ਉਹਨਾਂ ਦੀ ਬਿਲਕੁਲ ਸਪਸ਼ਟ ਕਹਾਣੀ ਕਹਿੰਦੀ ਹੈ ਵੀ ਨਾਰਦ ਮੁਕਤੀ ਕਰਦਾ, ਉਹਨਾਂ ਨੇ ਇਤਰਾਜ਼ ਕੀਤਾ, ਭੱਜਣ ਕਿਵੇਂ ਭੱਜਦੇ ਨੇ। ਇਹ ਗੱਲਾਂ ਲੁਕਾਉਂਦੇ ਕਹਿ ਜਾਂਦੇ ਨੇ ਕਿਤੇ ਕਿਤੇ ਗੱਲ, ਫਿਰ ਲੁਕਾਉਂਦੇ ਨੇ, ਜ਼ਿਆਦਾ ਫੈਲ ਨਾ ਜਾਵੇ ਗੱਲ। ਇਹ ਤਿੰਨੇ ਖਿਲਾਫ ਨੇ ਨਾਰਦ ਤੇ, ਤਿੰਨੇ ਬਦਨਾਮੀ ਕਰਦੇ ਨੇ ਨਾਰਦ ਦੀ। ਜਿਹੜਾ ਉੱਥੇ ਜਾਊ ਖੋਤੇ ਦੀ ਜੂਨ ਪਊਗਾ ਨਾਰਦ ਕੋਲੇ, ਨਾਰਦ ਝੂਠਾ ਜੀ, ਨਾਰਦ ਚੁਗਲ ਹੈ ਜੀ, ਨਾਰਦ ਫਲਾਨਾ ਜੀ, ਨਾਰਦ ਢਿਮਕਾ ਜੀ। ਨਾਰਦ ਇਹਨਾਂ ਦੀ ਇਹੀ ਤੇ ਹੀ ਫੇਰਦਾ, ਨਾਰਦ ਦੀ ਭਗਤੀ ਉਹ ਸਾਰੀ ਗੁਰਮਤਿ। ਇਹਨਾਂ ਦੀ ਜੋ ਚੰਗੀ ਫੱਟੀ ਪੋਚਦਾ ਨਾਰਦ ਟਿਕਾ ਕੇ, ਨਾਰਦ ਦੀ ਕਿਸੇ ਗੱਲ ਦਾ ਜਵਾਬ ਨਹੀਂ ਇਹਨਾਂ ਕੋਲ ਹੈ। ਉਹ ਇਹ ਵੀ ਮੰਨਦੇ ਨੇ ਵੀ ਤਿੰਨ ਲੋਕ 'ਚ ਨਾਰਦ ਘੁੰਮ ਸਕਦਾ, ਬਾਕੀ ਕੋਈ ਨਹੀਂ ਤਿੰਨ ਲੋਕ ਜਾ ਸਕਦਾ ਹੋਰ, ਇਹ ਵੀ ਮੰਨ ਲੈਂਦੇ ਨੇ। ਨਾ ਸ਼ਿਵ ਜੀ ਜਾ ਸਕਦਾ ਆਪਣੇ ਲੋਕ, ਬ੍ਰਹਮਾ ਲੋਕ 'ਚ ਨਹੀਂ ਜਾ ਸਕਦਾ ਸ਼ਿਵ ਜੀ, ਆਪਣੇ ਲੋਕ 'ਚ ਰਹੂਗਾ। ਉਹ ਸ਼ਿਵਪੁਰੀ 'ਚ ਰਹਿ ਸਕਦਾ, ਵਿਸ਼ਨੂਪੁਰੀ ਨਹੀਂ ਜਾ ਸਕਦਾ, ਵਿਸ਼ਨੂੰ ਸ਼ਿਵਪੁਰੀ ਨਹੀਂ ਵੜ ਸਕਦਾ। ਇਹ ਤਾਂ ਇੱਕ ਦੂਜੇ ਦੀ ਪੁਰੀ ਜਾ ਹੀ ਨਹੀਂ ਸਕਦੇ। ਉਹ ਤਿੰਨਾਂ 'ਚ ਜਾ ਸਕਦਾ, ਉਹ ਤਾਂ ਕੋਈ ਬੈਨ ਹੀ ਨਹੀਂ। ਉਸੇ ਦੀ ਨਿੰਦਿਆ ਕਰਦਾ ਪੰਡਤ। ਉਹ ਨਾਰਦ ਦਾ ਅਵਤਾਰ ਹੈ ਕਬੀਰ। ਕਬੀਰ ਕੌਣ ਹੈ? ਨਾਰਦ ਦਾ ਅਵਤਾਰ ਹੈ। ਤਾਂ ਹੀ ਤਾਂ ਕਹਿੰਦਾ ਪੰਡਿਆ ਕਵਣ ਕਮਤ ਤੁਮ ਲਾਗੇ, ਬੂਢੋਗੇ ਪਰਵਾਰ ਸਕਲ ਸੋ ਨਾਮ ਨਾ ਜਪੋ ਅਭਾਗੇ। ਇਹ ਨਾਰਦ ਦਾ ਅਵਤਾਰ ਹੈ।
ਕਿੱਥੋਂ ਪੜ੍ਹ ਕੇ ਆਇਆ? ਨਾਰਦ ਕੋਲੋਂ, ਮਗਰ ਤੋਂ। ਨਾਰਦ ਵਾਲੀ ਬੋਲੀ ਬੋਲਦਾ ਫਿਰ ਆ ਕੇ ਉੱਥੋਂ ਪੜ੍ਹ ਕੇ ਉਹੀ ਬੋਲੀ ਬੋਲਣੀ ਤੇ ਹੋਰ ਕੀ ਬੋਲਣਾ ਸੀ। ਤਾਂ ਹੀ ਕਹਿੰਦਾ ਸਗਲ ਜਨਮ ਸ਼ਿਵਪੁਰੀ ਗਵਾਇਆ। shiv ji ਦੇ ਭਗਤਾਂ ਨੇ ਤਾਂ ਮੇਰਾ ਡੋਬੇ ਦਿੱਤਾ ਸੀ ਫੜ ਕੇ, ਬਚ ਗਿਆ। ਜਬ ਦੇਖਿਆ ਬੇੜਾ ਜਰਜਰਾ ਤਾਂ ਉਤਰ ਪੜਿਓ ਫਰਕ। ਜਦ ਦੇਖਿਆ ਮੈਂ ਵੀ ਇਹਨਾਂ ਦਾ ਬੇੜਾ ਡੁੱਬੂਗਾ, ਮੈਂ ਤਾਂ ਛਾਲ ਮਾਰ ਕੇ ਉਤਰ ਗਿਆ। ਸਾਰੀ ਦਾ ਕਹਾਣੀ ਉਹਨਾਂ ਦੱਸੀ ਹੈ। ਇਹ ਲਕੋਈ ਹੋਈ ਕਿਹਦੀ ਸੀ? ਇਹ ਲਕੋਈ ਹੋਈ ਸੀ ਮੀਣਿਆਂ ਦੀ। ਬਿਲਕੁਲ ਸੌਖੀ ਗੱਲ, ਸਾਰੀ ਸਪਸ਼ਟ ਹੈ। ਇਹ ਜਿਹੜੇ ਸਾਧ ਸੀ ਗੁਰਦੁਆਰਿਆਂ 'ਚ ਮੀਣੇ, ਇਹਨਾਂ ਨੇ ਲਕੋਈ ਸੀ। ਬਾਕੀ ਕੰਪਰੋਮਾਈਜ਼ ਬਾਅਦ 'ਚ ਹੋ ਗਿਆ ਵੀ ਭਾਈ ਜਿਹੜੀ ਹੈ ਗੁਰਬਾਣੀ ਦਾ ਪ੍ਰਚਾਰ ਇਹੀ ਰਹੂਗਾ, ਇਹ ਨਾ ਤੁਸੀਂ ਇਹਨੂੰ ਇਹੋ ਜਿਹਾ ਹੀ ਰਹਿਣ ਦਿਓ, ਮੂਰਤੀਆਂ ਜਿਹੜੀਆਂ ਕੱਢ ਬੈਠੇ ਠੀਕ ਹੈ। ਤਾਂ ਰਣਧੀਰ ਸਿੰਘ ਆਇਆ ਸੀ ਇੱਧਰ, ਸਿੱਖ ਹੋਇਆ ਸੀ, ਉਹਨਾਂ ਨੇ ਭੇਜਿਆ ਸੀ ਵੀ ਬਾਕੀ ਆ ਗੁਰਦਾਸ ਦੀਆਂ ਵਾਰਾਂ ਨਵੀਆਂ ਕੱਢ ਲਈਆਂ, ਇਹ ਨਾਲ ਪੜ੍ਹੀਆਂ ਜਾਣਗੀਆਂ। ਉਹ ਮੂਰਤੀ ਪੂਜਾ ਦਾ ਜਿਹੜਾ ਸੀ ਨਾ ਨੁਕਸਾਨ ਹੋਇਆ, ਉਹ ਗੁਰਦਾਸ ਵਾਲੀਆਂ 12 ਜਾਲੀ ਲਿਖੇ, ਉਹ ਪੂਰਾ ਕੀਤਾ, ਉਹਦੀ ਭਰਪਾਈ ਕੀਤੀ ਹੈ ਵਾਰਾਂ ਨਾਲ।
ਲਿਆ ਕੇ ਭਰਪਾਈ ਕੀਤੀ ਉਹਦੀ ਲਿਆ ਕੇ।
ਉਹਦੀਆਂ ਮੂਰਤੀਆਂ ਚੱਕੀਆਂ ਸੀ, ਉਹ ਗਾਇਬ ਪੂਰਾ ਕੀਤਾ ਵਾਰਾਂ ਰਚ ਕੇ। ਉਦੋਂ ਨਿਹੰਗ ਸਿੰਘ ਜਦੇ ਹੀ ਰੌਲਾ ਪਾਉਂਦੇ ਨੇ ਇਹ ਵਾਰਾਂ ਡੁਪਲੀਕੇਟ ਨੇ। ਚੱਲ ਡੁਪਲੀਕੇਟ ਨੇ, ਮੰਨੀ ਜਾਂਦੇ ਤੇ ਮੰਨੀ ਜਾਂਦੇ ਸੀ। ਇਹ ਦਸਮ ਦੇ ਖਿਲਾਫ ਸੀ, ਅਸੀਂ ਵਾਰਾਂ ਦੇ ਖਿਲਾਫ ਸੀ। ਇਹਨਾਂ ਨੇ ਦਸਮ ਚੁਕਾਤਾ ਫਿਰ, ਕਿਉਂ ਇਹ ਦੂਏ ਵੀ ਬੇਈਮਾਨ ਹੈ, ਦੂਏ ਵੀ ਮੀਣੇ ਹੀ ਸੀਗੇ, ਅਕਾਲੀ ਵੀ ਮੀਣੇ ਹੀ ਸੀ, ਉਹ ਸਾਰੇ ਇੱਦਾਂ ਹੀ ਸੀ। ਸਿੱਖ ਦਾ ਕੋਈ ਵਿਰਲਾ ਵਿਰਲਾ ਹੀ ਸੀ। ਸਿੱਖੀ ਤਾਂ ਹੁਣ ਵੀ ਦੇਖਦੇ ਹਾਂ ਕਿੰਨੇ ਕੁ ਨਿਕਲਦੇ ਨੇ, ਹੁਣੇ ਪਤਾ ਲੱਗ ਜੂ ਕਿੰਨੇ ਕੁ ਨੇ ਇਹਨਾਂ 'ਚ ਨਿਕਲਦੇ।
ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ।
ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਜਿਉਂ ਜਿਉਂ ਹਰ ਗੁਣਾਂ ਦਾ ਉਚਾਰਨ ਕਰਦਾ ਹੈ, ਤੇ ਉਹ ਭਗਤ ਜਨਾਂ ਕੋ
ਦੇਹੁਰਾ ਫਿਰੈ,
ਜਿਹੜਾ ਮਨ ਹੈ ਉਹ ਹੁਣ ਭਗਤੀ ਵੱਲ ਨੂੰ ਜਾ ਰਿਹਾ। ਅੰਦਰ ਜਿਹੜਾ ਭਗਤਾਂ ਨੇ, ਇੱਕ ਭਗਤ ਮੇਰੇ ਹਿਰਦੇ ਵਸੈ, ਮਨ ਦਾ ਮੂੰਹ ਘੁੰਮਦਾ ਜਾਂਦਾ ਉਧਰ ਨੂੰ ਹੌਲੀ ਹੌਲੀ, ਯਾਨੀ ਮਨ ਬਦਲਦਾ ਜਾਂਦਾ। ਜਿਹੜਾ ਫਿਰਿਆ ਫਿਰਿਆ ਦਾ ਤਾਂ ਉੱਥੇ ਹੀ ਹੈ, ਪਰ ਮਜਬੂਰੀ 'ਚ ਬੈਠਾ ਮਨ। ਜਿਵੇਂ ਨਿਆਣੇ ਨੂੰ ਸਕੂਲ 'ਚ ਬੈਠਾ ਹੁੰਦਾ ਨਾ, ਡਰਦਾ ਬੈਠਾ ਹੀ ਬੈਠਾ,
ਦੇਹਰੇ ਬੈਠੇ ਪਾਛੇ ਬੈਠਾ ਜਾਏ।
ਬੈਠਾ ਤਾਂ ਹੈ ਜੋ, ਪਰ ਮਜਬੂਰੀ ਨੂੰ ਬੈਠਾ।
ਪਰ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ,
ਥਾਣੇ 'ਚ ਬੈਠਾ ਕੋਈ ਮਜਬੂਰੀ ਨੂੰ ਬੈਠਾ ਨਾ, ਚਾਹੁੰਦਾ ਤਾਂ ਹੈ ਵੀ ਹੁਣ ਕਹਿਣ ਵੀ ਜਾ ਚਲੇ ਜਾ ਘਰ ਨੂੰ, ਛਾਲਾਂ ਮਾਰਦਾ ਜਾਊ। ਫੇਰ ਉਹ ਉਹਨੂੰ ਜਦ ਸੁਣਦਾ ਹੌਲੀ ਹੌਲੀ, ਫਿਰ ਕਹਿੰਦਾ ਨਹੀਂ ਨਹੀਂ ਇੱਥੇ ਹੀ ਰਹਿਣਾ ਠੀਕ ਹੈ, ਇਹ ਜਗ੍ਹਾ ਸੇਫ ਹੈ ਮੇਰੇ ਖਾਤਰ। ਸਾਰਿਆਂ ਨੂੰ ਸੇਫ ਜਗ੍ਹਾ ਕੀ ਹੈ?
ਇੱਕ ਖਰਗੋਸ਼ ਹੈ, ਉਹਨੂੰ ਗਿੱਦੜ ਕੁੱਤਾ ਨਹੀਂ ਛੱਡਦਾ ਬਾਹਰ, ਉਹ ਸ਼ੇਰ ਦੀ ਸ਼ਰਨ ਆ ਗਿਆ। ਸ਼ੇਰ ਤੋਂ ਪਹਿਲਾਂ ਡਰਦਾ ਵੀ ਇਹ ਤਾਂ ਉਹੀ ਗਿੱਦੜ ਤਾਂ ਖਾਊਗਾ, ਖੱਲ ਲਾਹ ਕੇ ਇਹਨੇ ਤਾਂ ਸਾਬਤਾ ਹੀ ਮੂੰਹ 'ਚ ਪਾ ਜਾਣਾ, ਇਹ ਤਾਂ ਸਾਬਤੇ ਨੂੰ ਖਾ ਸਕਦਾ ਉਹੀ ਸਣੇ ਖੱਲ ਖੁੱਲ ਜੀ। ਪਹਿਲਾਂ ਡਰਦਾ ਹੈ, ਹੌਲੀ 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 ਤਾਂ ਦੇਖਦਾ ਵੀ ਇਹ ਤਾਂ ਕੁਛ ਕਹਿੰਦਾ ਹੀ ਨਹੀਂ। ਫਿਰ ਪਤਾ ਲੱਗਦਾ ਵੀ ਜਿਹੜਾ ਸ਼ਰਨ ਆ ਜਾਂਦਾ ਉਹਨੂੰ ਨਹੀਂ ਕੁਛ ਕਹਿੰਦਾ। ਸ਼ਰਨ 'ਚ ਹੋਰ ਵੀ ਬੈਠੇ ਨੇ ਬਹੁਤ, ਇਹਨਾਂ ਨੂੰ ਕੁਛ ਨਹੀਂ ਕਹਿੰਦਾ, ਮਾਰਦਾ ਤਾਂ ਦੋਹਾਂ ਨੂੰ ਹੈ ਜਿਹੜੇ ਦੂਰ ਨੇ, ਉਹਨਾਂ ਨੂੰ ਭਜਾ ਭਜਾ ਮਾਰਦਾ। ਜਿਹੜੇ ਜ਼ਿਆਦਾ ਭੱਜਦੇ ਨੇ ਨਾ ਉਹੀ ਮਰਦੇ ਨੇ। ਇਹਨਾਂ ਦਾ ਫਾਹੀ ਉਹ ਪਾਈ ਆ ਗਲ 'ਚ, ਲਾਏ ਫਾਹੇ ਗਲ ਧਾਮ ਦੇ ਤੇ ਜਾਨ ਮਾਰੇ ਭਗਵੰਤ। ਭਗਵੰਤ ਨੇ ਨਹੀਂ ਮਾਰੇ, ਫਾਹੇ ਨੇ ਮਾਰੇ ਜਿਹੜੇ ਪਾਇਆ ਗਲ 'ਚ ਉਹਨਾਂ ਨੇ ਆਪ ਆਪਣੇ ਕਰਮਾਂ ਨਾਲ ਮਾਰੇ ਨੇ। ਭੱਜਦੇ ਨੇ, ਮਨ ਟਿਕਦਾ ਨਹੀਂ ਹੈ ਵੀ ਆਪਾਂ ਟਿਕ ਗਏ ਆਪਣਾ ਫਾਹਾ ਟੈਟ ਹੋਣਾ ਹੀ ਨਹੀਂ। ਜਿਹੜਾ ਟਿਕ ਕੇ ਬਹਿ ਗਿਆ ਉਹਦੀ ਰੱਸੀ ਟੈਟ ਨਹੀਂ ਹੋਣੀ, ਉਹਨੇ ਮਰਨਾ ਨਹੀਂ। ਜਿਹੜਾ ਟਿਕਦਾ ਨਹੀਂ ਬਾਹਰ ਭੱਜਦਾ, ਮਗਰ ਕੁੱਤਾ ਪੈ ਗਿਆ ਤਾਂ ਭੱਜਦਾ। ਖਰਗੋਸ਼ ਨੂੰ ਭੱਜਣਾ ਹੀ ਪਊ, ਜੇ ਖਤਰਾ ਤਾਂ ਹੀ ਬਾਹਰ ਭੱਜੂ, ਇੱਥੇ ਖਤਰਾ ਹੀ ਕੋਈ ਨਹੀਂ, ਭੱਜਣਾ ਕਾਸ ਨੂੰ। ਫਿਰ ਕਹਿੰਦਾ ਸਿੰਘ ਸ਼ਰਨ ਕਤ ਜਾਈਏ ਜੇ ਜੰਮੂ ਗਰਸ ਹੈ। ਹੌਲੀ ਹੌਲੀ ਮਨ ਬਦਲ ਗਿਆ ਵੀ ਇਹ ਜਗ੍ਹਾ ਸੇਫ ਹੈ, ਇੱਥੇ ਰਹਿਣ 'ਚ ਭਲਾ।
ਜਿਉ ਜਿਉ ਨਾਮਾ ਹਰ ਗੁਣ ਉਚਰੈ,
ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਜੇ ਹਰ ਦੇ ਜਦ ਗੁਣ ਦੇਖੇ ਵੀ ਇਹਦੇ ਗੁਣ ਨੇ, ਇਹ ਤਾਂ ਵੈਰ ਕਰਦਾ ਹੀ ਨਹੀਂ ਕਿਸੇ ਨਾਲ, ਇਹਦੀ ਤਾਂ ਆਪਾਂ ਔਲਾਦ ਹਾਂ, ਇਹ ਕਾਹਦੇ ਖਾਊ ਆਪਾਂ ਨੂੰ।
ਭਗਤ ਜਨਾਂ ਕੋ ਦੇਹੁਰਾ ਫਿਰੈ।
ਉਹ ਜਿਉਂ ਜਿਉਂ ਸਮਝ ਆਉਂਦੀ ਆ ਫਿਰ ਅਪਣੱਤ ਪੈਦਾ ਹੁੰਦੀ ਹੈ। ਉਹ ਇਹ ਤਾਂ ਰਖਵਾਲਾ ਆ ਆਪਣਾ, ਆਪਾਂ ਇਹ ਤੋਂ ਹੀ ਡਰੀ ਜਾਂਦੇ, ਇਹ ਤੋਂ ਹੀ ਡਰਾਇਆ ਹੋਇਆ ਲੋਕਾਂ ਨੂੰ। ਹਾਂ, ਜੇ ਸ਼ਿਵ ਜੀ ਸਾਰਿਆਂ ਨੂੰ ਮਾਰਦਾ, ਲੋਕ ਮਾਰਨ ਦਾ ਹੀ ਦੇਵਤਾ ਹੈ। ਸ਼ਿਵ ਜੀ ਪੂਜਾ ਦੇ ਲਾਇਕ ਹੈ? ਮਰਨ ਜਾਂਦੇ ਨੇ ਉਹਦੇ ਕੋਲ, ਕੀ ਕਰਨ ਜਾਂਦੇ ਨੇ, ਕਿਹੜੀ ਗੱਲ ਦੀ ਪੂਜਾ ਕਰਦੇ ਨੇ? ਮਰਨ ਦੀ। ਬਚਾਉਂਦਾ ਮਾਰਨਾ ਤਾਂ ਉਹਨੇ ਆਪੇ, ਉਹਦੀ ਗੱਲ ਦੀ ਪੂਜਾ ਬਈ, ਉਹਦੀ ਕਿਹੜੀ ਗੱਲ ਦੀ ਪੂਜਾ ਕਰਦੇ ਨੇ ਸ਼ਿਵ ਜੀ ਦੀ? ਉਹ ਤਾਂ ਮਾਰਨ ਵਾਲਾ, ਅਸਲ 'ਚ ਮਾਰਨ ਵਾਲੇ ਆਪ ਨੇ, ਉਹਦੇ ਚੇਲੇ ਨੇ। ਇਹ ਡੁਬੋ ਕੇ ਮਾਰਨਾ ਨਹੀਂ ਇਹਨਾਂ ਨੇ, ਇਹ ਸ਼ਿਵ ਜੀ ਦੀ ਪੂਜਾ ਕਰਨਗੇ। ਉਹ ਜਿਹਨੇ ਪਬਲਿਕ ਨੂੰ ਮਾਰਨ ਦਾ ਠੇਕਾ ਲਿਆ ਹੋਇਆ ਡੁਬੋ ਕੇ, ਉਹ ਸ਼ਿਵ ਜੀ ਦੇ ਹੀ ਭਗਤ ਨੇ। ਸ਼ਿਵ ਜੀ ਨਹੀਂ ਮਾਰਦਾ, ਮਾਰਦੇ ਉਹਦੇ ਏਜੰਟ ਨੇ। ਸ਼ਿਵ ਜੀ ਦਾ ਜਮ ਹੈ ਨਾ, ਇਹ ਜਮ ਕੇ ਦੂਤ ਨੇ।
ਹਿਰਨਾ ਬਾਜਾਂ ਤੇ ਸਿੱਕਦਾਰਾਂ ਇਹਨਾਂ ਪੜਿਆ, ਫਾਹੀ ਲੱਗੀ ਜਾਤ ਫਾਹਨ, ਫੇਰ ਹੀ ਫਾਹੀ ਲੱਗੀ ਜਾਤ ਫਾਹਨ। ਇਹ ਸ਼ਿਵ ਜੀ ਦੇ ਭਗਤ, ਉਹ ਸ਼ਿਵ ਜੀ ਨੇ ਮਾਰਨਾ, ਇਹ ਇਹਨਾਂ ਦੇ ਥਰੂ ਹੀ ਮਾਰਦਾ ਸ਼ਿਵ ਜੀ, ਹੋਰ ਕਿਹਦੇ ਥਰੂ ਮਾਰਦਾ? ਉਹ ਕਹਿੰਦਾ ਨਾ ਵੀ ਮੁਕਤੀ ਨਹੀਂ ਦੇਣ ਦੇਣੀ, ਇਹ ਵੀ ਕਹਿੰਦੇ ਨੇ ਮੁਕਤੀ ਨਹੀਂ ਦੇਣ ਦੇਣੀ ਪੱਥਰ ਪੂਜਾ ਵਾਲੇ। ਇਹ ਉਹਦੇ ਹੀ ਏਜੰਟ ਨੇ ਸਾਰੇ। ਵਿਸ਼ਨੂੰ ਵੀ ਕਹਿੰਦੇ ਮੁਕਤੀ ਨਹੀਂ ਚਾਹੀਦੀ, ਮੇਰਾ ਰਾਜ ਕਿੱਥੋਂ ਚੱਲੂ, ਮੈਨੂੰ ਆਦਮੀ ਚਾਹੀਦੇ, ਨੌਕਰ ਚਾਹੀਦੇ ਨੇ, ਕਮਾਉਣ ਵਾਲੇ ਚਾਹੀਦੇ ਨੇ। ਦੋਏ ਖਿਲਾਫ ਨੇ। ਇਹਨਾਂ ਦੇ ਪੁਰਾਣ ਪੜ੍ਹ ਕੇ ਦੇਖੋ, ਵਿਸ਼ਨੂੰ ਪੁਰਾਣ ਔਰ ਸ਼ਿਵ ਪੁਰਾਣ, ਉੱਥੋਂ ਪਤਾ ਲੱਗਦਾ ਇਹ ਤਾਂ ਦੋਏ ਬਹੁਤ ਖਿਲਾਫ ਨੇ ਮੁਕਤੀ ਤੋਂ ਜ਼ਿਆਦਾ ਹੀ। ਉਹ ਜਿਹੜਾ ਬ੍ਰਹਮਾ ਉਹ ਖਿਲਾਫ ਨਹੀਂ ਹੈ ਮੁਕਤੀ ਤੇ ਵੈਸੇ, ਉਹ ਬ੍ਰਹਮਾ ਤਾਂ ਬਾਹਮਣ ਪਣਾ ਛੱਡ ਕੇ ਪੰਡਤ ਬਣ ਗਿਆ। ਇਹਨਾਂ ਵਾਲਾ ਬ੍ਰਹਮਾ ਬ੍ਰਹਮਾ ਨਹੀਂ ਹੈ, ਉਹ ਪੰਡਤ ਹੈ। ਪੰਡੇ ਨੂੰ ਬ੍ਰਹਮਾ ਕਹਿੰਦੇ ਨੇ ਇਹ ਅਸਲ 'ਚ, ਜਿਹਨੂੰ ਪੰਡੀਆ ਕਹਿੰਦਾ ਉਹਨੂੰ ਇਹ ਬ੍ਰਹਮਾ ਕਹਿੰਦੇ ਨੇ। ਕਬੀਰ ਨੇ ਤਾਂ ਹੀ ਬਦਲਿਆ, ਕਹੇ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਏ ਤਾਂ ਹਮਾਰੇ। ਤੂੰ ਬ੍ਰਾਹਮਣ ਨਹੀਂ ਕੌਰੇ ਪੰਡਿਆ ਕਬ ਕੇ ਬਾਹਮਣ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਉਹ ਗੱਲਾਂ ਨੇ ਜਿਹੜੀਆਂ ਸਾਰੀਆਂ ਜੋੜਨੀਆਂ ਪੈਣੀਆਂ ਨੇ, ਤਾਂ ਪਤਾ ਲੱਗਦਾ ਵੀ ਗੱਲ ਰਾਜਾ ਰਾਮ ਕੀ ਕਹਾਣੀ ਕੀ ਹੈ। ਫਿਰ ਮਹਿਲ ਡਿਪੂ ਉਹਨਾਂ ਦਾ ਦਾੜ ਦਾੜ ਸਿਰੇ ਤੋਂ ਸਾਰੇ ਢਹਿ ਢੇਰੀ ਹੋ ਗਿਆ। ਇਹ ਜਿਹੜਾ ਪੰਡਤ ਹੈ, ਇਹ ਜਿਹੜਾ ਸੀ ਇਹ ਪਾਲ ਲਿਆ ਹੈ, ਇਹਦਾ ਚੇਲਾ ਹੋ ਗਿਆ। ਪੰਡਤ ਸ਼ਿਵ ਜੀ ਨੂੰ ਨਹੀਂ ਮੰਨਦਾ ਹੈ ਪੰਡਤ, ਪੰਡਤ ਵਿਸ਼ਨੂੰ ਨਾਲ ਖੜਾ ਹੈ। ਪੰਡਤ ਨੂੰ ਪੈਸਾ ਚਾਹੀਦਾ। ਵਿਦਵਾਨ ਜਿੰਨਾ ਵਿਦਵਾਨ ਹੈ ਉਹ ਸਾਧਾਂ ਤੇ ਉਹਨੇ ਕੀ ਲੈਣਾ, ਜਟਾਂ ਵਾਲਿਆਂ ਤੇ। ਰਾਜ ਦਰਬਾਰ ਕੋਲ ਪੈਸੇ ਉੱਥੇ ਨੂੰ ਜਾਂਦੇ ਨੇ ਭੱਜੇ, ਉਹ ਅਫਸਰ ਉੱਥੋਂ ਹੀ ਮਿਲਣੇ ਨੇ, ਉੱਥੋਂ ਹੀ ਪੈਸਾ ਮਿਲਣਾ ਹੈ। ਇਹ ਤਾਂ ਸਾਧਾਂ ਦੇ ਕੀ ਲੈਣਾ ਇਹਨਾਂ ਨੇ, ਸਾਧਾਂ ਦੀ ਤਾਂ ਬਦਨਾਮੀ ਕਰਦੇ ਨੇ ਇਹ। ਇਹਨਾਂ ਨੇ ਭੁੱਖੇ ਮਰਨਾ ਸਾਧਾਂ ਕੋਲ ਜਾ ਕੇ। ਇਹ ਤਾਂ ਮਾਇਆ ਕਾ ਖੱਤ, ਜਿੱਥੇ ਮਾਇਆ ਗੋਲਕ ਉੱਥੇ ਜਾਣਗੇ ਇਹ।
ਮੰਦਰ ਆਪ ਹੀ ਬੜੇ ਕੋਈ ਜੱਟਾਂ ਵਾਲਾ ਸਾਧ ਨੂੰ ਕੌੜਾ ਕੌੜਾ ਝਾਕਦੇ ਨੇ ਪੰਡਤ।
ਹਾਂ ਹਾਂ, ਲੈ ਜਟਾਂ ਵਾਲੇ ਸਾਧ ਤਾਂ ਇਹਨਾਂ ਨੂੰ ਪੰਡਤ ਨੂੰ ਨਹੀਂ ਚੰਗਾ ਸਮਝਦੇ। ਪੰਡਤ ਜਿਵੇਂ ਨਿਹੰਗਾਂ ਸਿੰਘਾਂ ਨੂੰ ਇਹ ਨਹੀਂ ਸਮਝਦੇ ਅਕਾਲੀ ਚੰਗਾ, ਨਹੀਂ ਸਮਝਦੇ ਚੰਗਾ। ਉਹਨਾਂ ਨੂੰ ਪਤਾ ਵੀ ਜਦੋਂ ਸਾਡੀ ਫੱਟੀ ਪੋਚੀ ਇਹਨਾਂ ਨਹੀਂ ਪੋਚਣੀ, ਸਭ ਜਾਣਦੇ ਤੇ ਉਹ ਪ੍ਰੋਗਰਾਮ ਇਹੋ ਜਿਹਾ ਬਣਾ ਰਹੇ ਸੀ ਵੀ ਅਸੀਂ ਸਾਬਤ ਕਰਦੀ ਵੀ ਅਸੀਂ ਹੋਈਆਂ ਹੈ ਹੀ ਨਹੀਂ। ਉਹ ਇੱਧਰ ਪਿਕਚਰਾਂ ਬਣਨ ਲੱਗ ਗਈਆਂ, ਬਾਣਾ ਹੀ ਨਿਹੰਗਾਂ ਸਿੰਘਾਂ ਦਾ, ਬਾਣਾ ਪਾਉਂਦੇ ਨਹੀਂ। ਜੇ ਬਾਣਾ ਨਹੀਂ ਸੀ ਪਾਉਂਦੇ ਕਾਮਯਾਬ ਨਹੀਂ ਹੁੰਦੇ, ਬਾਣਾ ਤਾਂ ਗੁਰੂ ਦਾ।